ਪਿਛਲੇ ਕਰੀਬ ਪੰਜ ਸਾਲ ਤੋਂ ਚੱਲ ਰਹੇ ਫਲਾਈਓਵਰ ਦੇ ਕੰਮ ਦੀ ਵਜ੍ਹਾ ਨਾਲ ਕਈ ਲੋਕਾਂ ਦਾ ਕੰਮ ਹੋ ਰਿਹਾ ਪ੍ਰਭਾਵਤ, ਕਈ ਲੋਕ ਦੁਕਾਨਾਂ ਨੂੰ ਤਾਲੇ ਲਗਾ ਹੋਏ ਬੇਰੋਜ਼ਗਾਰ। ਫਲਾਈਓਵਰ ਦਾ ਕੰਮ ਜਲਦ ਪੂਰਾ ਕਰਨ ਦੀ ਦੁਕਾਨਦਾਰਾਂ ਕੀਤੀ ਮੰਗ। ਦੇਸ਼ ਦੀਆਂ ਸਰਕਾਰਾਂ ਵੱਲੋਂ ਲਗਾਤਾਰ ਹੋਕਾ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਨੌਜਵਾਨਾਂ ਦੇ ਰੋਜ਼ਗਾਰ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਦੇਸ਼ ਦੇ ਵਿੱਚੋਂ ਬੇਰੋਜ਼ਗਾਰੀ ਮਿਟਾਈ ਜਾ ਸਕੇ, ਪਰ ਪਠਾਨਕੋਟ ਵਿਖੇ ਇਸ ਦੇ ਉਲਟ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਸਰਕਾਰ ਵੱਲੋਂ ਹੀ ਨੌਜਵਾਨਾਂ ਨੂੰ ਬੇਰੋਜ਼ਗਾਰ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਪਠਾਨਕੋਟ ਦੇ ਟਾਕੀ ਰੋਡ ਤੇ ਵੇਖਣ ਨੂੰ ਮਿਲਿਆ ਹੈ, ਜਿੱਥੇ ਰੇਲਵੇ ਕ੍ਰੋਸਿੰਗ ਤੇ ਇੱਕ ਫਲਾਈਓਵਰ ਬਣਾਇਆ ਜਾਣਾ ਹੈ, ਪਰ ਪਿਛਲੇ ਕਰੀਬ ਪੰਜ ਸਾਲ ਤੋਂ ਕੰਮ ਲੱਗੇ ਹੋਣ ਦੇ ਬਾਵਜੂਦ ਫਲਾਈਓਵਰ ਦਾ ਕੰਮ ਪੂਰਾ ਨਹੀਂ ਹੋ ਸਕਿਆ, ਜਿਸ ਕਰਕੇ ਕਈ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰ ਘਰ ਨੂੰ ਜਾ ਚੁੱਕੇ ਨੇ, ਬੇਰੁਜ਼ਗਾਰ ਹੋ ਚੁੱਕੇ ਨੇ ਅਤੇ ਬਾਕੀ ਜੋ ਬਚੇ ਨੇ ਉਹ ਵੀ ਕੰਗਾਲੀ ਦੇ ਕਗਾਰ ਦੇ ਉੱਤੇ ਨੇ। ਸੋ ਲਿਹਾਜ਼ਾ ਇਹਨਾਂ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਫਲਾਈਓਵਰ ਦਾ ਕੰਮ ਜਲਦੀ ਪੂਰਾ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਰੋਜ਼ਗਾਰ ਦੇ ਸਾਧਨ ਮਿਲ ਸਕਣ।
ਕੁਛ ਸਮੇਂ ਤੋਂ, ਕੁਛ ਟਾਈਮ ਤੋਂ ਨਾ, ਜਿੱਦਾਂ ਤਿੰਨ ਚਾਰ ਸਾਲ ਹੋ ਗਿਆ ਇਹਨੂੰ ਬੰਦੇ ਨੂੰ, ਤੇ ਇਹਦੇ ਕਾਰਨ ਕੀ ਹੋ ਰਿਹਾ ਹੈ ਕਿ ਨਾ ਤੇ ਕੋਈ ਗਾਹਕ ਆ ਪਾ ਰਿਹਾ, ਤੇ ਜਿੰਨੀਆਂ ਦੁਕਾਨਾਂ ਵਾਲੇ ਬੰਦੇ ਸੀ ਨਾ ਵਿਚਾਰੇ ਜਿਹੜੇ ਕਿਰਾਏ ਤੇ ਸੀ, ਉਹਨਾਂ ਕੋਲ ਤਾਂ ਕਿਰਾਇਆ ਵੀ ਨਹੀਂ ਦਿੱਤਾ ਗਿਆ, ਜਿਹਦੇ ਕਾਰਨ ਉਹ ਆਪਣੀਆਂ ਦੁਕਾਨਾਂ ਬੰਦ ਕਰਕੇ ਇੱਥੋਂ ਚਲ ਗਏ ਨੇ। ਤੇ ਆ ਜਾ ਕੇ ਜਿਹੜੇ ਪੰਜ ਛੇ ਬੰਦੇ ਬਚੇ ਨੇ ਵਿਚਾਰੇ, ਜਿਨ੍ਹਾਂ ਦਾ ਕੰਮ ਇਹਨਾਂ ਦੁਕਾਨਾਂ ਦੇ ਸਿਰ ਤੇ ਹੀ ਹੈ, ਉਹ ਵੀ ਬਿਲਕੁਲ ਸਮਝ ਲਓ ਵੀ ਠੱਪ ਹੋਣ ਦੇ ਕਿਨਾਰੇ ਹੀ ਹੈਗਾ। ਕਿਸੇ ਨੇ ਲੋਨ ਲਿਆ, ਕਿਸੇ ਨੇ ਕੁਛ ਲੋਨ ਲਿਆ, ਉਹ ਲੋਨ ਵੀ ਨਹੀਂ ਉਤਰਨ ਜੋਗਾ ਹੈਗਾ। ਉਹਦਾ ਕਾਰਨ ਇਹ ਹੈ ਕਿ ਰਸਤਾ ਬਿਲਕੁਲ, ਜਿੱਦਾਂ ਭਾਜੀ ਉਹਨਾਂ ਨੇ ਕਿਹਾ ਕਿ ਰਸਤਾ ਬਿਲਕੁਲ ਬੰਦ ਹੈ। ਕਮ ਸੇ ਕਮ ਅਗਰ ਇਹ ਰਸਤਾ ਖੁੱਲ ਜੇ ਤੇ ਹਿਮਾਚਲ ਦਾ ਗਾਹਕ ਆਂਦਾ, ਜਿੱਦਾਂ ਮੰਡੀਆਂ ਤੇ ਗੱਡੀਆਂ ਆਂਦੀਆਂ ਨੇ, ਮੰਡੀਆਂ ਵਾਲੇ ਕੀ ਕਰਦੇ ਆ, ਆਂਦੇ ਆ, ਗੱਡੀ ਰੋਕਦੇ ਆ, ਭਾਜੀ ਕੋਲ ਸਮਾਨ ਲੈ ਜਾਣਗੇ, ਅਹ ਮੇਰਾ ਭਰਾ ਬਿੰਨੀ ਆ, ਇਹਦੇ ਕੋਲ ਲੈ ਜਾਣਗੇ, ਜਾਂ ਥੋੜਾ ਬਹੁਤਾ ਸਾਡੇ ਕੋਲ ਆ ਜਾਂਦੇ, ਮਤਲਬ ਸਰਕਲ ਚੱਲਿਆ ਰਹਿੰਦਾ। ਇਹ ਇਦਾਂ ਦਾ ਕੰਮ ਹੋ ਗਿਆ, ਇਦਾਂ ਦਾ ਮਤਲਬ ਨਰਕ ਪੈ ਗਿਆ ਕਿ ਇੱਥੇ ਜਦੋਂ ਬਾਰਿਸ਼ ਹੁੰਦੀ ਹੈ, ਇੰਨਾ ਪਾਣੀ ਆ ਜਾਂਦਾ ਤੇ ਇਦਾਂ ਲੱਗਦਾ ਕਿ ਜਿੱਦਾਂ ਹੁਣ ਕੰਮ ਖਤਮ ਹੀ ਹੈਗਾ। ਮਤਲਬ ਇਹ ਹਾਲਾਤ ਇਹ ਹੈ ਕਿ ਜਦ ਸਾਨੂੰ ਵੀ ਦੁਕਾਨਾਂ ਬੰਦ ਕਰਕੇ ਜਾਣਾ ਪੈਣਾ।
ਬਦਬੂ।
ਇਹ ਸਰਕਾਰ ਅੱਗੇ ਇਹੀ ਰਿਕੁਐਸਟ ਹੈਗੀ ਆ ਕਿ ਇਹਨੂੰ ਜਲਦੀ ਤੋਂ ਜਲਦੀ ਸਟਾਰਟ ਕੀਤਾ ਜਾਏ। ਮੈਂ ਵੀ ਐਮਈਐਸ ਦਾ ਠੇਕੇਦਾਰ ਹੈਗਾ। ਸਾਡੇ ਸੈਂਟਰ ਐਮਈਐਸ ਦੇ ਵਿੱਚ ਅਗਰ ਸਾਡਾ ਇੱਕ ਹਫਤਾ ਕੰਮ ਬੰਦ ਹੋ ਜੇ, ਲੇਬਰ ਨਾ ਕੰਮ ਕਰੇ, ਠੇਕੇਦਾਰ ਨਾ ਕੰਮ ਕਰੇ, ਤੇ ਉਹਨੂੰ ਲੈਟਰ ਇਸ਼ੂ ਕੀਤਾ ਜਾਂਦਾ ਹੈ। ਅਗਰ ਉਹ ਫਿਰ ਵੀ ਨਹੀਂ ਕਰਦੇ ਤੇ ਉਹਨੂੰ ਬਲੈਕ ਲਿਸਟ ਕਰ ਦਿੰਦੇ ਆ। ਮੈਨੂੰ ਤਾਂ ਗਵਰਨਮੈਂਟ ਦੀ ਨਹੀਂ ਸਮਝ ਆਉਂਦੀ ਵੀ ਇਹ ਕਦੋਂ ਦਾ ਕੰਮ ਬੰਦ ਪਿਆ ਹੈ। ਤੇ ਬਿਲਕੁਲ ਹੀ ਠੱਪ ਪਿਆ ਕੰਮ, ਬਿਲਕੁਲ ਹੈ ਨਹੀਂ, ਜ਼ੀਰੋ ਹੈ। ਪਲੀਜ਼ ਰਿਕੁਐਸਟ ਹੈ ਗਵਰਨਮੈਂਟ ਦੇ ਅੱਗੇ ਕਿ ਇਹਦੇ ਬਾਰੇ ਸੋਚੋ ਤਾਂ ਕਿ ਜਿੰਨੇ ਵਿਚਾਰੇ ਮੇਰੇ ਵੀਰ ਭਰਾ ਵਾ, ਦੁਕਾਨਦਾਰੀ ਕਰਦੇ ਨੇ, ਇਹਨਾਂ ਦੀ ਵੀ ਰੋਟੀ ਰੋਜੀ ਚੱਲਣ।
ਸਰ, ਇੱਥੇ ਮਤਲਬ ਅਮਿਤ ਵਿਜ ਜਿਹੜੇ ਸਾਬਕਾ ਵਿਧਾਇਕ ਸੀ, ਉਹ ਵੀ ਬੜੀ ਵਾਰੀ ਚੱਕਰ ਲਾ ਚੁੱਕੇ ਨੇ। ਉਹ ਮੰਤਰੀ ਮੌਕਾ ਮੌਜੂਦ ਜਿਹੜੇ ਕਟਾਰੂ ਚੱਕ ਆ, ਉਹ ਵੀ ਚੱਕਰ ਲਾ ਚੁੱਕੇ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ
ਕੀ ਕਹਿੰਦੇ ਕੀ ਆ ਉਹ?
ਇਹ ਦੇਖੋ, ਤੁਹਾਨੂੰ ਸਾਰਾ ਪਤਾ ਵਾ ਵੀ ਜਿੰਨੇ ਵੀ ਮੰਤਰੀ ਲੋਕ ਨੇ, ਚਾਹੇ ਉਹ ਐਮਐਲਏ ਹੈ, ਚਾਹੇ ਉਹ ਐਮਪੀ ਹੈ, ਵਾਅਦੇ ਸਾਰੇ ਬੜੇ ਵੱਡੇ ਵੱਡੇ ਕਰਦੇ ਆ ਤੇ ਹੁੰਦਾ ਕੁਛ ਵੀ ਨਹੀਂ ਹੈ।
ਲਓ ਜੀ ਫਿਰ।
ਜਿੱਦਾਂ ਭਾਈ ਨੇ ਵੀ ਕਿਹਾ ਕਿ ਆਪਣੇ ਅਮਿਤ ਵਿਜ ਵੀ ਆਏ, ਕਟਾਰੂ ਚੱਕ ਵੀ ਆਏ, ਅਗਰ ਆਏ ਆ ਤੇ ਇਹਦਾ ਮਤਲਬ ਉਹਨਾਂ ਦਾ ਕੋਈ ਇਫੈਕਟ ਹੀ ਨਹੀਂ। ਇਹ ਹੁਣ ਕੌਣ ਕਰੇਗਾ, ਇਹ ਉਹੀ ਜਾਣਦੇ ਨੇ ਹੁਣ ਕੌਣ ਕਰੇਗਾ। ਪਲੀਜ਼ ਜੇ ਨਹੀਂ ਬਣਾਉਣਾ ਤੇ ਸ਼ਟਰਿੰਗ ਨੂੰ ਹਟਾਓ ਤੇ ਰਸਤਾ ਖੋਲ ਦਿਓ ਤਾਂ ਕਿ ਆਵਾਜਾਈ ਸਟਾਰਟ ਹੋ ਜੇ, ਰੌਣਕ ਲੱਗੇ। ਇੱਥੇ ਤੇ ਪੰਜ ਵਜੇ ਤੋਂ ਬਾਅਦ ਕੋਈ ਬੰਦਾ ਨਹੀਂ ਲੱਭਦਾ। ਰੱਬ ਨਾ ਕਰੇ ਕੋਈ ਚੋਰੀ ਚਾਰੀ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਕੌਣ ਹੈਗਾ?
ਆਟੋ ਸਟੈਂਡ ਬਣ ਗਿਆ।
ਬਸ।
ਤੇ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ ਜੀ, ਚਾਰ ਮਹੀਨੇ ਹੋ ਗਏ ਇਹਦੀ ਸ਼ਟਰਿੰਗ ਕੀਤੇ ਆ। ਰਾਹ ਇੱਧਰੋਂ ਬੰਦ ਹੈ, ਉੱਧਰੋਂ ਵੀ ਗਲੀ ਅਹ ਸਾਰੇ ਸੜਕ ਦਾ ਦੇਖੋ ਤੁਸੀਂ ਕਿੰਨੇ ਟੋਏ ਆ ਤੇ ਕਿੰਨੇ। ਚਾਰ ਸਾਲ ਹੋ ਗਿਆ ਕੰਮ ਲੱਗੇ ਦੇ, ਸਾਡਾ ਕੰਮ ਬਿਲਕੁਲ ਠੱਪ ਪਿਆ ਜੀ। ਕੋਈ ਵੀ ਇੱਥੇ ਆ ਕੇ ਨਾ ਕੂੜਾ ਚੁੱਕਣ ਆਂਦਾ, ਇੰਨਾ ਗੰਦ ਗੰਦ ਪਿਆ ਰੇਹੜੀਆਂ ਦਾ ਕੀ, ਸਾਰੀਆਂ ਰੇਹੜੀਆਂ ਵੀ ਪੁਲ ਥੱਲੇ ਲਾ ਜਾਂਦੀਆਂ ਨੇ, ਇਹ ਵੀ ਹਟਾਈਆਂ ਜਾਣ, ਸਭ ਕੁਝ ਕੀਤਾ ਜਾਵੇ। ਦੇਖੋ, ਇਹ ਸਾਨੂੰ ਇੰਨੀ ਪ੍ਰੋਬਲਮ, ਤੁਸੀਂ ਆਪ ਹੀ ਦੇਖ ਸਕਦੇ ਹੋ, ਦੋਨੋਂ ਪਾਸੋਂ ਰਸਤਾ, ਲੋਕਾਂ ਦੇ ਚਲਾਨ ਕੱਟੇ ਜਾਂਦੇ ਨੇ, ਕੋਈ ਡਰਦਾ ਮਾਰਾ ਇਧਰੋਂ ਆਂਦਾ ਹੀ ਨਹੀਂ, ਇਹ ਖੋਲਦੇ ਨਹੀਂ। ਪੰਜ ਮਹੀਨੇ ਨੇ ਇਹਨਾਂ ਨੇ ਸ਼ਟਰਿੰਗ ਕੀਤੇ ਹੋ ਗਿਆ, ਪਰ ਇਹਨਾਂ ਨੇ ਨਾ ਕੋਈ ਕੰਮ ਕੀਤਾ ਨਾ ਕੁਝ। ਇਹ ਸ਼ਟਰਿੰਗ ਦੇਖ ਲਓ, ਰਾਹ ਬੰਦ ਆ, ਪਾਣੀ ਇੰਨਾ ਇੰਨਾ ਖੜਾ ਦੋਨੇ ਪਾਸੇ, ਉਧਰੋਂ ਇਧਰੋਂ ਹੀ ਜਾਏ ਕਿੱਧਰੋਂ ਕੋਈ? ਜਿੰਨੇ ਵੀ ਲੰਘੇ ਇੱਥੋਂ ਲੰਘੇਗਾ ਕੋਈ, ਸਾਡੇ ਕੋਲੋਂ ਸਮਾਨ ਖਰੀਦੇਗਾ ਤੇ ਫੇਰ ਹੀ ਅੱਗੇ ਕੋਈ ਗੱਲ ਹੋਏਗੀ। ਉਹ ਵਿਜ ਸਾਹਿਬ ਵੀ ਉਦੋਂ ਇਲੈਕਸ਼ਨ ਸੀ ਤੇ ਬੜੇ ਆ ਕੇ ਕਹਿੰਦੇ ਰਹੇ ਜੀ ਮੈਂ ਆਪਣੇ ਹੱਥਾਂ ਨਾਲ ਕੰਮ ਕਰਾਇਆ, ਫਲਾਣਾ ਢੀਂਗ ਆ, ਇਸੇ ਮਹੀਨੇ ਵੀ ਇਕੱਤੀ ਮਾਰਚ ਤੱਕ ਹੋ ਜਾਣਾ ਚਾਲੂ। ਅੱਜ ਇਕੱਤੀ ਮਾਰਚ ਛੱਡ ਕੇ ਦਸੰਬਰ ਆ- ਇਹ ਅਗਸਤ ਆ ਗਿਆ, ਹੁਣ ਵੀ ਤੱਕ ਕੋਈ ਇਹਦਾ ਹੱਲ ਹੀ ਨਹੀਂ। ਬਿਲਕੁਲ ਕੰਮ ਬੰਦ ਪਿਆ ਤੇ ਸਾਰਾ ਸਾਡਾ ਰਸਤਾ ਹੀ ਬੰਦ ਨੇ, ਜਿਹਦੇ ਕਰਕੇ ਲੋਕਾਂ ਦੇ ਚਲਾਨ ਵੀ ਕੱਟੇ ਜਾਂਦੇ ਨੇ ਰੌਂਗ ਸਾਈਡ ਤੋਂ ਜਾਣ ਤੇ। ਇਹ ਖੋਲ੍ਹਿਆ ਜਾਵੇ, ਇਹ ਠੀਕ ਕੀਤਾ ਜਾਵੇ। ਉਹ ਪਿਛਲੇ ਪਾਸੋਂ ਵੀ ਦੇਖੋ ਤੁਸੀਂ, ਸਾਰਾ ਹੀ ਟੁੱਟੀ ਪਈ ਹੈ, ਦੋ ਦੋ ਫੁੱਟ ਤਿੰਨ ਤਿੰਨ ਫੁੱਟ ਦੇ ਟੋਏ ਪਏ ਨੇ। ਤੇ ਸਰਕਾਰਾਂ ਕਹਿ ਰਹੀਆਂ ਸਾਰੀਆਂ ਜੀ ਇਹ ਕੰਮ ਵੀ ਅਸੀਂ ਕਰਵਾ ਰਹੇ ਹਾਂ, ਕੋਈ ਸਰਕਾਰ ਦਾ ਕੋਈ ਕੰਮ ਨਹੀਂ ਹੋ ਰਿਹਾ ਜੀ।
ਸਰਕਾਰਾਂ ਕਹਿ ਰਹੀਆਂ ਕਿ ਆਪਾਂ
ਇਹ ਸੈਂਟਰ ਦਾ ਕਹਿੰਦੇ ਆ ਪੈਸਾ ਜਿਹੜਾ ਆਇਆ ਇਹ ਸੈਂਟਰ ਦਾ ਲੱਗ ਗਿਆ, ਪੰਜਾਬ ਗੌਰਮੈਂਟ ਕੋਈ ਦੇ ਨਹੀਂ ਰਹੀ ਤੇ ਇਸ ਪੰਜਾਬ ਗੌਰਮੈਂਟ ਇੱਥੋਂ ਸਾਰਾ ਕੰਮ ਬੰਦ ਪਿਆ ਜੀ।
ਧਰਮਪਾਲ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਕੀ, ਤਿੰਨ ਚਾਰ ਸਾਲ ਤੋਂ ਲੱਗਿਆ ਹੋਇਆ ਕੰਮ, ਨਾ ਕੋਈ ਬਣ ਰਿਹਾ ਨਾ ਕੁਛ ਹੈ। ਦੁਕਾਨਾਂ ਸਾਰੀਆਂ ਸਾਡੇ ਦੇ, ਨਾ ਕੋਈ ਗਾਹਕ ਆ ਰਿਹਾ ਸ਼ਾਮ ਦੇ ਟਾਈਮ ਵੀ, ਦਿਨ ਦੇ ਟਾਈਮ ਵੀ, ਬਿਲਕੁਲ ਕੰਮ ਠੱਪ ਪਿਆ। ਕੰਟੀਨਿਊ ਤਿੰਨ ਸਾਲ ਤੇ ਹੋ ਗਿਆ ਇਦਾਂ ਹੀ ਚੱਲਦੇ ਸਾਡਾ ਕੰਮ।
ਇਹਦੇ ਬਾਰੇ ਸ਼ਿਕਾਇਤ ਕੀਤੀ ਕਦੀ?
ਹਾਂਜੀ।
ਸ਼ਿਕਾਇਤ ਕੀਤੀ ਕਦੀ?
ਆਓ ਜੀ।
ਸ਼ਿਕਾਇਤ ਬਹੁਤ ਕੁਛ ਹੋ ਗਿਆ ਹੈ।
ਕਦੀ ਬਬੂਤੀ ਕਰਨੇ ਕਟਾਰੂ ਚੱਕ ਕੀ ਸਾਰੇ।
ਕਟਾਰੂ ਚੱਕ ਸਾਹਿਬ ਵੀ ਦੇਖ ਗਏ ਨੇ, ਕੁਛ ਨਹੀਂ ਹੁੰਦਾ ਪਿਆ, ਹੱਲ ਕੋਈ ਨਹੀਂ ਹੋਇਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਿ ਸਾਡਾ ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਏ ਔਰ ਇਹ ਜਿਹੜੀਆਂ ਦੁਕਾਨਾਂ ਦਾ ਕੰਮ ਠੱਪ ਪਿਆ ਸਾਡੀਆਂ ਦਾ, ਇਹ ਤੇ ਸਟਾਰਟ ਹੋਏ, ਰਸਤਾ ਚੱਲ ਹੋਣ ਤੇ, ਕਿਉਂਕਿ ਰਸਤਾ ਸਾਡਾ ਪੂਰਾ ਬੰਦ ਪਿਆ।
ਕਾਰੋਬਾਰ ਬਿਲਕੁਲ।